ਗਿੱਪੀ ਜੀ ਨੇ ਮੇਰੇ ਹੱਥ ਦੇ ਵਿੱਚੋਂ ਬਿਸਕੁਟ ਖੋਹਿਆ। ਇੱਕ ਪਲ ਲਈ ਮੇਰੇ ਅੱਖਾਂ ਦੇ ਵਿੱਚ ਹੰਝੂ ਆ ਗਏ ਸੀ। ਉਹ ਕੋਈ ਪਲੈਨਿੰਗ ਕਰਕੇ ਨਹੀਂ ਸ਼ੂਟ ਕੀਤੀ। ਜਦੋਂ ਮੇਰਾ ਹੱਥ ਖੁੱਲ੍ਹਾਇਆ, "ਖੋਲ੍ਹੋ, ਖੋਲ੍ਹੋ ਮੁੱਠੀ", ਬਿਸਕੁਟ ਹੱਥ 'ਚੋਂ ਖੋਹ ਲਿਆ, "ਨਹੀਂ ਖਾਣਾ ਮਿੱਠਾ।" ਮੈਂ ਇਮੋਸ਼ਨਲ ਹੋ ਗਿਆ ਵੀ ਇੰਨਾ ਪਿਆਰ ਕਰਦਾ, ਔਰ ਉਹ ਕਲਿੱਪ ਇੰਨੇ ਲੱਖ ਲੋਕਾਂ ਨੇ ਦੇਖੀ, ਉਹ ਕਲਿੱਪ। ਪਰ ਨਾਲ ਬੇਇੱਜ਼ਤੀ ਬਹੁਤ ਹੋਈ ਮੇਰੀ ਵੀ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਵੀ ਸਾਨੂੰ ਸ਼ੂਗਰ ਆ, ਇਹ ਮਿੱਠਾ ਨਹੀਂ ਖਾਣ ਦਿੰਦੇ। So I am grateful to Binnu ਜੀ, ਕਰਮਜੀਤ ਅਨਮੋਲ ਔਰ ਖਾਸ ਕਰ ਗਿੱਪੀ ਜੀ।
JASWINDER BHALLA ਦੀ ਇਹ ਆਖਰੀ ਵੀਡੀਓ ਮੰਨੀ ਜਾ ਰਹੀ ਆ। ਤੁਹਾਨੂੰ ਦੱਸ ਦਈਏ ਕਿ JASWINDER BHALLA ਨੇ ਗਿੱਪੀ ਗਰੇਵਾਲ ਦੇ ਕੋਲੋਂ ਜਿਹੜਾ ਕਿ ਆਪਣੀ ਮਠਿਆਈ ਨੂੰ ਖੋਹ ਦਿੱਤਾ ਸੀਗਾ। ਆਖਿਰਕਾਰ ਕੀ ਗੱਲ ਹੋਈ ਸੀਗੀ ਜਿਹੜੀ ਕਿ ਉਹਨਾਂ ਨੇ ਕੀਤੀ ਆ, ਉਹ ਵੀ ਵੀਡੀਓ ਅਸੀਂ ਤੁਹਾਨੂੰ ਦਿਖਾਵਾਂਗੇ। ਵੀਡੀਓ ਦੇ ਐਂਡ ਦੇ ਵਿੱਚ ਤੁਸੀਂ ਉਹ ਵੀਡੀਓ ਜ਼ਰੂਰ ਦੇਖਿਓ ਜਿਸ ਦੇ ਵਿੱਚ ਕਿ ਗਿੱਪੀ ਗਰੇਵਾਲ JASWINDER BHALLA ਦੇ ਹੱਥ ਦੇ ਕੋਲੋਂ ਜਿਹੜੀ ਕਿ ਉਹ ਮਠਿਆਈ ਇੱਕ ਜਿਹੜੀ ਹੁੰਦੀ ਆ ਉਹਨਾਂ ਨੇ ਲੁਕਾਈ, ਉਹ ਖੋਹ ਲੈਂਦੇ ਨੇ। ਅਤੇ ਉਹਨਾਂ ਨੇ ਇਸ ਵੀਡੀਓ ਦੇ ਵਿੱਚ ਇਹ ਦੱਸਿਆ ਕਿ ਉਹ ਕੋਈ ਸਕ੍ਰਿਪਟ ਨਹੀਂ ਸੀਗੀ, ਨਾ ਹੀ ਅਸੀਂ ਕੁਝ ਉੱਦਾਂ ਦਾ ਸੋਚਿਆ ਸੀਗਾ ਕਿ ਮੈਂ ਇੱਦਾਂ ਖਾ ਰਿਹਾ ਹੋਵਾਂਗਾ ਤਾਂ ਤੂੰ ਮੇਰੇ ਕੋਲ ਆ ਕੇ ਇੱਦਾਂ ਜਿਹੜੀ ਕਿ ਮੇਰੀ ਕੇਅਰ ਕਰੀਂ। ਉਹਨਾਂ ਨੇ ਕਿਹਾ ਕਿ ਗਿੱਪੀ ਗਰੇਵਾਲ ਨੇ ਸੱਚੇ ਦਿਲੋਂ ਜਿਹੜੀ ਕਿ ਮੇਰੀ ਉਹ ਕੇਅਰ ਕੀਤੀ ਸੀਗੀ ਅਤੇ ਮੈਂ ਗਿੱਪੀ ਗਰੇਵਾਲ ਦਾ ਬਹੁਤ ਧੰਨਵਾਦੀ ਹਾਂ, ਕਿਉਂਕਿ ਮੈਨੂੰ ਇੰਨੇ ਪਿਆਰ ਕਰਨ ਵਾਲੇ ਜਿਹੜੇ ਕਿ ਐਕਟਰ ਮਿਲੇ ਸੀਗੇ, ਜਿਨ੍ਹਾਂ ਦੇ ਨਾਲ ਮੈਂ ਕੰਮ ਕਰ ਰਿਹਾ ਸੀਗਾ, ਜਿਹੜੇ ਮੇਰੀ ਕੇਅਰ ਕਰ ਰਹੇ ਸੀਗੇ। ਅਤੇ ਉਸ ਤੋਂ ਬਾਅਦ ਗਿੱਪੀ ਗਰੇਵਾਲ ਨੇ ਵੀ ਹੁਣ ਉਹ ਵੀਡੀਓ ਜਿਹੜੀ ਕਿ ਸਾਰਿਆਂ ਦੇ ਵਿੱਚ ਇੱਕ ਵਾਰ ਫਿਰ ਤੋਂ ਅਪਲੋਡ ਕਰ ਦਿੱਤੀ ਆ। ਆਖਿਰਕਾਰ ਉਸ ਵੀਡੀਓ ਦੇ ਵਿੱਚ ਕੀ ਕੁਝ ਕਰ ਰਹੇ ਹੁੰਦੇ ਨੇ JASWINDER BHALLA ਤੇ ਕੀ ਕੁਝ ਖਾ ਰਹੇ ਹੁੰਦੇ ਨੇ JASWINDER BHALLA। ਅਤੇ ਉਹਨਾਂ ਨੇ ਇਹ ਵੀ ਕਿਹਾ ਕਿ ਜਿੰਨੇ ਵੀ ਮੇਰੇ ਨਾਲ ਕੰਮ ਕਰਦੇ ਨੇ, ਜਿਹੜੇ ਐਕਟਰ JASWINDER BHALLA ਦੇ ਨਾਲ ਫਿਲਮਾਂ ਦੇ ਵਿੱਚ ਕੰਮ ਕਰਦੇ ਸੀਗੇ ਜਾਂ ਉਹਨਾਂ ਨਾਲ ਉੱਠਣੀ ਬਹਿਣੀ ਸੀਗੀ, ਉਹ ਸਾਰਿਆਂ ਨੇ JASWINDER BHALLA ਦੀ ਸਿਹਤ ਨੂੰ ਲੈ ਕੇ ਚਿੰਤਾ ਜਿਹੜੀ ਕਿ ਉਹ ਜ਼ਾਹਿਰ ਕਰਦੇ ਰਹਿੰਦੇ ਸੀਗੇ ਅਤੇ JASWINDER BHALLA ਨੂੰ ਜਿਹੜੀਆਂ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ ਉਹਨਾਂ ਤੋਂ ਰੋਕ ਟੋਕ ਕਰਦੇ ਰਹਿੰਦੇ ਸੀਗੇ। ਬਾਕੀ ਹੋਰ ਕੀ ਕੁਝ ਕਹਿਣਾ ਸੀਗਾ JASWINDER ਭੱਲੇ ਦਾ ਉਸ ਵੀਡੀਓ ਦੇ ਵਿੱਚ, ਆਓ ਤੁਹਾਨੂੰ ਅਸੀਂ ਬਿਨਾਂ ਦੇਰੀ ਕੀਤੇ JASWINDER BHALLA ਤੇ ਗਿੱਪੀ ਗਰੇਵਾਲ ਦੀ ਉਹ ਵੀਡੀਓ ਦਿਖਾਉਂਦੇ ਹਾਂ। ਤੁਸੀਂ ਜ਼ਰੂਰ ਇਸ ਵੀਡੀਓ ਨੂੰ ਐਂਡ ਤੱਕ ਦੇਖਿਓ ਅਤੇ ਸੁਣਿਓ ਕੀ ਕੁਝ ਕਹਿੰਦੇ ਨੇ JASWINDER BHALLA ਤੇ ਗਿੱਪੀ ਗਰੇਵਾਲ ਇੱਕ ਦੂਜੇ ਨੂੰ।
ਭਾਜੀ।
ਹਾਂਜੀ।
ਇਹ ਕੀ ਖਾ ਰਹੇ ਹੋ ਤੁਸੀਂ?
ਭਾਜੀ, ਚਾਹ ਵਾ।
ਆ ਇੱਧਰ।
ਆ ਮੱਠੀ ਆ।
ਮੱਠੀ ਨਹੀਂ, ਹੱਥ ਖੋਲੋ। ਖੋਲੋ, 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 ਹੱਥ ਖੋਲੋ। ਆ ਭਾਜੀ, ਜਵਾਕਾਂ ਵਾਂਗੂ ਤੁਸੀਂ ਕਰਦੇ ਹੋ ਯਾਰ, ਤੁਹਾਨੂੰ ਜਮਾਂ ਹੀ ਉਹ ਨਹੀਂ ਆਉਂਦੀ।
ਇਹ ਤਾਂ ਥੋੜ੍ਹਾ ਥੋੜ੍ਹਾ ਜਿਹਾ ਬਿਸਕੁਟ ਆ ਹੁਣ।
ਭਾਜੀ, ਹੁਣ ਐ ਤਾਂ ਫਿਰ ਹੁਣ ਘਰ ਦੇ ਤੁਹਾਨੂੰ ਅੱਗੇ ਵਾਸਤੇ ਭੇਜਿਆ ਨਹੀਂ ਕਰਨਗੇ ਸਾਡੇ ਤੇ ਟਰਸਟ ਕਰਕੇ।
ਪਤਾ ਚਾਹੀਦਾ ਨਾ ਮਿੱਠਾ। ਸ਼ੂਗਰ ਵਧੀ ਨਾਲੋਂ ਘਟੀ ਜ਼ਿਆਦਾ ਖਤਰਨਾਕ।
ਉਹ ਤਾਂ ਤਾਂ ਕਿ ਅਸੀਂ ਭਜਾਇਆ ਬਹੁਤ ਆ ਤੁਹਾਨੂੰ।
ਇਸੇ ਕਰਕੇ ਤਾਂ ਘਟਦੀ ਆ।
ਇਹਦਾ ਮਤਲਬ ਹੁਣ ਤੁਸੀਂ ਖਾਈ ਜਾਣੇ ਆ। ਫਿਕਰ ਨਾ ਕਰੋ ਤੁਸੀਂ, ਤੁਸੀਂ ਜਦੋਂ ਘਟੂਗੀ ਨਾ, ਮੈਨੂੰ ਫੜਾਓ ਉਰੇ ਬਿਸਕੁਟ, ਮੈਂ ਨਾਲ ਰਹੂੰਗਾ। ਫੜਾਓ ਉਰੇ, ਫੜਾਓ, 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 ਫੜਾਓ। ਹਾਂ, thank you. ਹਾਂ, ਜਦੋਂ ਘਟੂਗੀ ਮੈਂ ਤੁਹਾਨੂੰ ਦੇ ਦੂੰਗਾ। ਐਦਾਂ ਹੀ ਰੱਖਣਾ।